ਉੱਥੇ ਨਾਲ ਨਾਲ ਸਤਿਗੁਰੂ ਜੀ ਦੇ ਦਰਸ਼ਨ ਦੀਦਾਰੇ ਅਤੇ ਸਤਿਗੁਰੂ ਜੀ ਦੇ ਅਮੋਲਕ ਵਚਨ ਸਰਵਣ ਕੀਤੇ। ਜਦੋਂ ਸਤਿਗੁਰਾਂ ਦੀ ਕਿਰਪਾ ਹੁੰਦੀ ਹੈ, ਉਦੋਂ ਐਸਾ ਸੁਭਾਗਾ ਸਮਾਂ ਪ੍ਰਾਪਤ ਹੁੰਦਾ ਹੈ। ਅੱਜ ਦੇ ਹੁਕਮ ਵਿੱਚ ਪਾਤਸ਼ਾਹ ਜੀ ਕਿਰਪਾ ਕਰਦੇ ਨੇ ਕਿ ਮਨੁੱਖ, ਤੂੰ ਨਾਮ ਜਪਣ ਵਾਲਿਆਂ ਦੀ ਸੰਗਤ ਵਿੱਚ ਬੈਠਣਾ ਕਰ। ਜਿੱਥੇ ਬੰਦਗੀ ਕਰਨ ਵਾਲੇ ਹਨ, ਬੰਦਗੀ ਕਰਨ ਵਾਲਿਆਂ ਦੀ ਸੰਗਤ ਵਿੱਚ ਬੈਠ। ਜਦੋਂ ਇਸ ਤਰ੍ਹਾਂ ਕਰੇਗਾ ਤੇ ਤੇਰਾ ਜਨਮ ਸਫਲਾ ਹੋ ਜਾਣਾ। ਤੇਰੇ ਮਸਤਕ ਦੇ ਭਾਗ ਜਿਹੜੇ ਬਦਲ ਜਾਣੇ। ਅਸੀਂ ਕਈ ਵਾਰ ਇਹ ਗੱਲ ਕਹਿ ਦਿੰਦੇ ਹਾਂ ਵੀ ਸਾਡੇ ਤੇ ਕਰਮਾਂ 'ਚ ਨਹੀਂ ਜੀ, ਅਸੀਂ ਕਿਵੇਂ ਬਾਣੀ ਪੜ੍ਹ ਸਕਦੇ ਹਾਂ, ਕਿਵੇਂ ਗੁਰੂ ਕੇ ਸਿੱਖ ਬਣ ਸਕਦੇ ਹਾਂ। ਕਰਮ ਜਿਹੜੇ ਸਾਡੇ ਅਸੀਂ ਉਹ ਆਪ ਬਣਾਉਂਦੇ ਹਾਂ। ਗੁਰਬਾਣੀ ਦਾ ਉਦਾਹਰਨ ਹੈ, ਜਿਹੇ ਕਰਮ ਕਮਾਏ ਤੇਹਾ ਹੋਇਸੀ। ਜਿਹੋ ਜਿਹੇ ਕਰਮ ਕਰਾਂਗੇ ਨਾ, ਉਹੋ ਜਿਹਾ ਮਨੁੱਖ ਬਣ ਜਾਂਦਾ ਹੈ। ਅਸੀਂ ਆਪਣੇ ਭਾਗ ਜਿਹੜੇ ਹੈ ਆਪ ਬਣਾਉਂਦੇ ਹਾਂ। ਅਸੀਂ ਕੋਈ ਮਾੜੇ ਕੰਮ ਕਰੀਏ, ਸਤਿਗੁਰੂ ਜੀ ਤਾਂ ਨਹੀਂ ਕਹਿੰਦੇ ਸਾਨੂੰ ਤੁਸੀਂ ਮਾੜੇ ਕੰਮ ਕਰੋ। ਅਕਾਲ ਪੁਰਖ ਵਾਹਿਗੁਰੂ ਨੇ ਤਾਂ ਸਾਨੂੰ ਨਹੀਂ ਕਿਹਾ ਵੀ ਤੁਸੀਂ ਜ਼ਿੰਦਗੀ 'ਚ ਮਾੜੇ ਕਰਮ ਕਰਮ ਕਰੋ। ਉਹਨਾਂ ਨੇ ਤੇ ਇੱਕੋ ਗੱਲ ਕਹੀ ਹੈ ਵੀ ਚੰਗੇ ਕਰਮ ਕਰੋ। ਤੇ ਫਿਰ ਜੇ ਮਾੜੇ ਕੰਮ ਕਰਦੇ ਆ ਤਾਂ ਉਦੋਂ ਦੋਸ਼ ਪਰਮੇਸ਼ਰ ਤੇ ਦੇ ਦਿੰਦੇ ਆ, ਜਦੋਂ ਕੋਈ ਚੰਗੇ ਕੰਮ ਕਰਦੇ ਆ ਉਦੋਂ ਅਸੀਂ ਕੀਤੇ। ਸਤਿਗੁਰੂ ਜੀ ਕਹਿੰਦੇ ਤੂੰ ਬਸ ਇੱਕੋ ਕੰਮ ਕਰ, ਨਾਮ ਜਪਣ ਵਾਲਿਆਂ ਦੀ ਸੰਗਤ ਵਿੱਚ ਬੈਠੇ। ਜੇ ਮਨਮੁਖਾਂ ਦੀ ਸੰਗਤ ਕਰੇਗਾ ਨਾ, ਤੇ ਮਨਮੁਖਾਂ ਦੀ ਸੰਗਤ ਤੇਰਾ ਜੀਵਨ ਭ੍ਰਿਸ਼ਟ ਹੋ ਜਾਵੇਗਾ, ਤੈਨੂੰ ਉਸ ਪਾਸੇ ਲੈ ਜਾਣਗੇ ਜਿੱਧਰੋਂ ਕਿਸ ਪਾਸੇ ਬਚਾਓ। ਤੇ ਗੁਰਮੁਖਾਂ ਦੀ ਸੰਗਤ ਜਿਹੜੀ ਹੈ ਨਾ, ਉਹ ਤੇਰਾ ਜੀਵਨ ਮੁਕਤ ਕਰਨਗੇ। ਗੁਰੂ ਰਾਮਦਾਸ ਪਾਤਸ਼ਾਹ ਜੀ, ਜਦੋਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਦਿੱਤੀ, ਤੇ ਆਪਾਂ ਸੱਦ ਬਹੁਤ ਵਾਰੀ ਸੁਣਿਆ। ਜਿਹੜੇ ਜਿਹੜੇ ਸ਼ਬਦ ਇਹ ਸੱਦ ਦੇ ਸ਼ਬਦ ਹਨ, ਉਹ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪੋਤਰੇ ਨੇ, ਪੜਪੋਤਰਾ ਸੁੰਦਰ ਜੀ, ਪੜਪੋਤਰਾ ਭਾਈ ਸੁੰਦਰ ਜੀ, ਉਹਨਾਂ ਨੇ ਉਸ ਸਮੇਂ ਨੋਟ ਕੀਤੇ।
ਜੋ ਸਤਿਗੁਰੂ ਜੀ ਨੇ ਬਚਨ ਕੀਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ, ਤੇ ਉਹਨਾਂ ਦੇ ਪੜਪੋਤਰੇ ਨੇ ਭਾਈ ਸੁੰਦਰ ਜੀ ਨੇ ਉਹ ਨੋਟ ਕਰ ਲਏ, ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਦਰਜ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਖਾਂ 'ਚ ਨਾ ਅੱਥਰੂ, ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕੋਲ ਆ ਕੇ ਕਿਹਾ, ਗੁਰੂ ਰਾਮਦਾਸ ਜੀ, ਅੱਜ ਤੁਸੀਂ ਗੁਰੂ ਨਾਨਕ ਦੀ ਗੱਦੀ ਤੇ ਬਿਰਾਜਮਾਨ ਹੋ, ਤੁਸੀਂ ਸੰਗਤਾਂ ਦਾ ਉਧਾਰ ਕਰਨਾ ਹੈ ਤੇ ਅੱਖਾਂ 'ਚ ਅੱਥਰੂ ਕਿਉਂ? ਉਹ ਕਹਿਣ ਲੱਗੇ, ਪਾਤਸ਼ਾਹ ਮੇਰੇ ਅੱਖਾਂ 'ਚ ਅੱਥਰੂ ਇਸ ਕਰਕੇ ਹੈ ਕਿ ਜਿਹੜਾ ਜੇਠਾ ਕਦੇ ਲਾਹੌਰ ਦੀ ਧਰਤੀ ਤੇ ਯਤੀਮ ਸੀ ਤੇ ਕੋਈ ਉਹਨੂੰ ਪੁੱਛਦਾ ਨਹੀਂ ਸੀ, ਜੇ ਉਹ ਬੱਚਿਆਂ ਨਾਲ ਵੀ ਖੇਡਦਾ ਨਾ ਤੇ ਮਾਂ-ਬਾਪ ਆਪਣੇ ਬੱਚਿਆਂ ਨੂੰ ਬਾਂਹ ਤੋਂ ਫੜ ਕੇ ਅੰਦਰ ਲੈ ਜਾਂਦੇ ਸਨ। ਉਹ ਕਹਿੰਦੇ ਇਹ ਤੇ ਨਿਭਾਗਾ ਹੈ, ਇਹਦੇ ਦਰਸ਼ਨ ਨਹੀਂ ਕਰਨੇ। ਤੇ ਬਾਦਸ਼ਾਹ ਮੇਰੇ ਨਾਲ ਤਾਂ ਮਾਂ-ਬਾਪ ਆਪਣੇ ਬੱਚਿਆਂ ਨੂੰ ਵੀ ਨਹੀਂ ਖੇਡਣ ਦਿੰਦੇ ਸੀ। ਕਦੇ ਮੈਂ ਰੋਟੀ ਕੰਨੀਓਂ ਵੀ ਮੁਹਤਾਜ ਸੀ, ਮੈਂ ਕੱਪੜਾ ਲੀੜੇ ਕੰਨੀਓਂ ਵੀ ਮੁਹਤਾਜ ਸੀ, ਤੇ ਮੇਰੀ ਨਾਨੀ ਮੈਨੂੰ ਇੱਥੇ ਲੈ ਆਈ। ਤੇ ਕਦੇ ਮੈਂ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦਾ ਸੀ। ਪਾਤਸ਼ਾਹ ਅੱਜ ਤੁਸੀਂ ਮੇਰੇ ਤੇ ਇੰਨੀ ਕਿਰਪਾ ਕੀਤੀ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਤਾਪੇ। ਮੈਨੂੰ ਇੱਕ ਨਾਲੀ ਦੇ ਕੀੜੇ ਵਰਗੇ ਮਨੁੱਖ ਨੂੰ ਐਡਾ ਤੁਸੀਂ ਮਾਨ ਦੇ ਦਿੱਤਾ। ਤੁਸੀਂ ਇੰਨੀ ਕਿਰਪਾ ਕੀਤੀ, ਅੱਜ ਮੇਰੇ ਅੱਖਾਂ 'ਚ ਅੱਥਰੂ ਇਸ ਗੱਲ ਦੇ ਆ ਰਹੇ ਨੇ ਕਿ ਪਾਤਸ਼ਾਹ ਮੈਂ ਤੇ ਰੁਲਦਾ ਫਿਰਦਾ ਸੀ, ਮੈਨੂੰ ਤੇ ਕੋਈ ਪੁੱਛਦਾ ਨਹੀਂ ਸੀ, ਮੈਨੂੰ ਮੈਂ ਤੇ ਰੋਟੀ ਕੰਨੀਓਂ ਮੁਹਤਾਜ ਸੀ, ਮੈਂ ਕੱਪੜੇ ਕੰਨੀਓਂ ਵੀ ਮੁਹਤਾਜ ਸੀ, ਮੈਂ ਤੇ ਘੁੰਗਣੀਆਂ ਵੇਚ ਕੇ ਮਾੜਾ ਮੋਟਾ ਜਿਹੜਾ ਦੋ ਪੈਸੇ ਕਮਾਉਂਦਾ ਉਹਦੇ ਨਾਲ ਅਸੀਂ ਰੋਟੀ ਪਾਣੀ ਛਕਦੇ ਸੀ। ਪਰ ਪਾਤਸ਼ਾਹ ਤੁਸੀਂ ਮੈਨੂੰ ਐਡਾ ਵੱਡਾ ਤਾਜ, ਐਡਾ ਵੱਡਾ ਤਖਤ ਬਖਸ਼ ਦਿੱਤਾ। ਕਿਉਂਕਿ ਜੇ ਆਪਾਂ ਚੰਗੀ ਸੰਗਤ ਕਰਾਂਗੇ ਨਾ ਤੇ ਗੁਰੂ ਕੇ ਬਚਨਾਂ ਨੂੰ ਮੰਨਾਂਗੇ ਤੇ ਕਿਸੇ ਚੀਜ਼ ਦੀ ਤੋਟ ਨਹੀਂ ਆ ਸਕਦੀ। ਸਤਿਗੁਰੂ ਜੀ ਕਹਿੰਦੇ, ਜੇ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਸੁਖਮਨੀ ਸਾਹਿਬ ਦੇ ਅੰਦਰ ਆਪਾਂ ਬਹੁਤ ਵਾਰੀ ਪੜ੍ਹਿਆ, ਪਾਤਸ਼ਾਹ ਜੀ ਕਹਿੰਦੇ ਨੇ, ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗ ਇਹ ਹਉਮੈ ਛੋਰੈ। ਤੇ ਸਤਿਗੁਰੂ ਤੇ ਆਪ ਚੱਲ ਕੇ ਜਾ ਕੇ ਨਾ ਆਪਣੇ ਸਿੱਖਾਂ ਨੂੰ, ਆਪਣੇ ਸੇਵਕਾਂ ਨੂੰ ਤੇ ਜਾਂ ਕੁਰਾਹੇ ਪਏ ਲੋਕਾਂ ਨੂੰ ਆਪ ਹੱਥ ਦੇ ਕੇ ਬਚਾਉਂਦੇ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਨਾ ਲਾਹੌਰ ਖੰਡ ਦੀ ਇੱਕ ਸਾਖੀ ਲਿਖੀ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਭਾਈ ਮਰਦਾਨਾ ਜੀ ਗਏ ਤੇ ਸਤਿਗੁਰੂ ਜੀ ਕਹਿਣ ਲੱਗੇ, ਭਾਈ ਮਰਦਾਨਿਆ, ਮੈਂ ਇੱਕ ਗੱਲ ਕਹਿਣ ਲੱਗਿਆ ਤੇ ਤੂੰ ਗੁੱਸਾ ਨਹੀਂ ਕਰਨਾ। ਕਹਿਣ ਲੱਗਾ, ਪਾਤਸ਼ਾਹ ਦੱਸੋ। ਸਤਿਗੁਰੂ ਜੀ ਕਹਿੰਦੇ, ਕੁਛ ਦਿਨ ਤੈਨੂੰ ਮੈਥੋਂ ਵਿਛੜਨਾ ਪਊਗਾ। ਪਾਤਸ਼ਾਹ, ਇਹ ਕੀ ਕਹਿ ਦਿੱਤਾ ਤੁਸੀਂ? ਸਤਿਗੁਰੂ ਜੀ ਕਹਿਣ ਲੱਗੇ, ਨਹੀਂ, ਇਹ ਤੂੰ ਗੱਲ ਮੰਨ ਲਾ ਵੀ ਮੈਨੂੰ ਜ਼ਰੂਰੀ ਹੈ ਵੀ ਕੁਛ ਦਿਨ ਤੇਰੇ ਤੋਂ ਮੈਂ ਵਿਛੜਨਾ ਹੈ। ਤੇ ਪਾਤਸ਼ਾਹ ਫਿਰ ਮਿਲੋਗੇ ਕਦੋਂ? ਸਤਿਗੁਰੂ ਜੀ ਕਹਿੰਦੇ, ਅਕਾਲ ਪੁਰਖ ਵਾਹਿਗੁਰੂ ਦੀ ਡੋਰੀ ਆਸ ਰੱਖੀ ਤੇ ਆਪਣਾ ਮਿਲਾਪ ਫੇਰ ਹੋ ਜਾਊਗਾ। ਹੁਣ ਰਹੌਲ ਖੰਡ ਦੇ ਵਿੱਚ ਨਾ ਬੰਦੇ ਵਿਕਦੇ ਹੁੰਦੇ ਸਨ, ਗੁਲਾਮ ਜਿਨ੍ਹਾਂ ਨੂੰ ਕਹਿੰਦੇ, ਲੋਕ ਮੁੱਲ ਲੈ ਜਾਂਦੇ ਸੀ ਤੇ ਉਹਨਾਂ ਤੋਂ ਫਿਰ ਕੰਮ ਕਰਵਾਉਂਦੇ। ਅੱਜ ਵੀ ਤੁਸੀਂ ਦੇਖੋ ਚੌਂਕਾਂ ਦੇ ਵਿੱਚ ਜਿਹੜੇ ਮਜ਼ਦੂਰ ਖੜ੍ਹੇ ਨੇ, ਉਹ ਉਹੋ ਹੀ ਪੁਰਾਣਾ ਰਿਵਾਜ ਹੀ ਹੋ ਗਿਆ। ਰਹੌਲ ਖੰਡ ਵਰਗਾ ਹੀ ਹੁੰਦਾ ਜਾਂਦਾ ਹੈ, ਇੱਥੇ ਵੀ ਬੰਦੇ ਵਿਕਦੇ ਆ। ਹੁਣ ਇੱਕ ਦਿਨ ਵਾਸਤੇ ਵਿਕਦੇ ਆ, ਉਦੋਂ ਫਿਰ ਜਿਹੜਾ ਗੁਲਾਮਾਂ ਨੂੰ ਕੋਈ ਖਰੀਦ ਲੈਂਦਾ ਸੀ, ਗੁਲਾਮ ਬਣਾਉਂਦਾ ਸੀ, ਉਹ ਲੰਮਾ ਲੰਮਾ ਸਮਾਂ ਤੱਕ ਗੁਲਾਮ ਰਹਿੰਦੇ ਸੀ। ਸਤਿਗੁਰੂ ਜੀ ਨੇ ਆਪਣਾ ਰੂਪ ਵਟਾ ਕੇ ਨਾ ਇੱਕ ਨੌਜਵਾਨ ਦਾ ਰੂਪ ਧਾਰਨ ਕਰਕੇ ਤੇ ਉਸ ਰਾਤ ਨੂੰ ਉਹ ਬਾਹਰ ਘੁੰਮ ਰਹੇ ਤੇ ਰਹੌਲ ਖੰਡ ਦਾ ਇੱਕ ਬਹੁਤ ਵੱਡਾ ਆਦਮੀ ਆਇਆ, ਘੋੜੇ 'ਤੇ ਸਵਾਰ ਹੈ। ਪੁੱਛਣ ਲੱਗਾ, ਕਾਕਾ ਕੌਣ ਹੈ ਤੂੰ? ਸਤਿਗੁਰੂ ਜੀ ਬੋਲੇ ਨਹੀਂ। ਉਹਨੇ ਫੇਰ ਪੁੱਛਿਆ, ਕੌਣ ਹੈ ਤੂੰ? ਦੋਨੇ ਨੇੜੇ ਆ ਕੇ ਦੇਖਿਆ, ਨੌਜਵਾਨ ਬੜਾ ਸੋਹਣਾ ਸੁਨੱਖਾ ਹੈ। ਉਹ ਕਹਿਣ ਲੱਗਾ ਦਬਕਾ ਮਾਰ ਕੇ, ਚੱਲ ਮੇਰੇ ਨਾਲ, ਕਿਉਂਕਿ ਇਸੇ ਤਰ੍ਹਾਂ ਕਰਦੇ ਸੀ ਉਹ ਆਪਣੀਆਂ ਕੈਦਾਂ ਜੇਲ੍ਹਾਂ ਦੇ ਵਿੱਚ ਲੋਕਾਂ ਨੂੰ ਫੜ ਫੜ ਕੇ ਕੈਦ ਕਰ ਲੈਂਦੇ ਤੇ ਉਹਨਾਂ ਨੂੰ ਭੁੱਖੇ ਰੱਖ ਕੇ ਸਜ਼ਾ ਦੇ ਕੇ ਤੇ ਉਹਨਾਂ ਤੋਂ ਕੰਮ ਕਰਾਉਂਦੇ ਸੀ। ਸਤਿਗੁਰੂ ਜੀ ਨੂੰ ਕਹਿਣ ਲੱਗਾ, ਮੇਰੇ ਘੋੜੇ ਦੇ ਪਿੱਛੇ ਪਿੱਛੇ ਤੁਰਿਆ। ਸਤਿਗੁਰੂ ਜੀ ਨਾਲ ਤੁਰੇ ਗਏ, ਘਰ ਲੈ ਗਿਆ। ਜਦੋਂ ਘਰ ਵਾਲੀ ਨੇ ਦੇਖਿਆ, ਕਹਿਣ ਲੱਗੇ, ਜੀ ਇਹ ਕਿਹਨੂੰ ਲਿਆਏ ਹੋ ਤੁਸੀਂ? ਉਹ ਕਹਿਣ ਲੱਗਾ ਵੀ ਇਹ ਕੋਈ ਆਪਣਾ ਘਰ ਭੁੱਲ ਗਿਆ, ਇਹਨੂੰ ਪਤਾ ਨਹੀਂ ਲੱਗ ਰਿਹਾ ਸੀ, ਹਨੇਰੇ 'ਚ ਫਿਰਦਾ ਸੀ ਤੇ ਮੈਂ ਇਹਨੂੰ ਫੜ ਕੇ ਇੱਥੇ ਲਿਆਇਆ ਤੇ ਆਪਾਂ ਇਹਨੂੰ ਗੁਲਾਮ ਬਣਾਉਣਾ। ਉਹਦੇ ਘਰ ਵਾਲੀ ਕਹਿੰਦੀ, ਇਹਦੀ ਮਾਂ ਉਡੀਕਦੀ ਹੋਣੀ ਹੈ, ਇਹਦੀ ਘਰ ਭੈਣ ਉਡੀਕਦੀ ਹੋਣੀ ਹੈ, ਇਹਦੇ ਘਰ ਵਾਲੀ ਉਡੀਕਦੀ ਹੋਣੀ ਹੈ, ਤੁਸੀਂ ਇਹਨੂੰ ਕਿਉਂ ਫੜ ਲਏ, ਇਹਨੂੰ ਇਹਦੇ ਘਰ ਛੱਡ ਕੇ ਆਓ। ਕਹਿਣ ਲੱਗਾ, ਨਹੀਂ, ਇਹਨੂੰ ਤਾਂ ਗੁਲਾਮ ਬਣਾਵਾਂਗੇ ਤੇ ਇਹਨੂੰ ਜਦੋਂ ਮੈਂ ਵੇਚੂੰਗਾ ਨਾ, ਦੋ ਜਿਹੜੇ ਘੋੜੇ ਇਹਦੀ ਕੀਮਤ ਲਾਊਂਗਾ ਮੈਂ। ਅਗਲੇ ਦਿਨ ਬਾਜ਼ਾਰ 'ਚ ਲੈ ਗਿਆ। ਅੱਜ ਦੇਖੋ, ਆਪਣੇ ਲੋਕਾਂ ਨੂੰ ਬਚਾਉਣ ਵਾਸਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਆਪਣੇ ਆਪ ਨੂੰ ਮੰਡੀ 'ਚ ਵੇਚਣ ਵਾਸਤੇ, ਵਿਕਣ ਵਾਸਤੇ ਵੀ ਤਿਆਰ ਹੋ ਗਏ। ਲੋਕਾਂ ਦੇ ਦੁੱਖ ਤਕਲੀਫ, ਕਿਉਂਕਿ ਮਰਦਾਨੇ ਨੂੰ ਕਿਹਾ ਸੀ ਸਤਿਗੁਰੂ ਜੀ ਨੇ, ਕਹਿੰਦੇ ਸਾਰੀ ਰਾਤ ਮੈਨੂੰ ਨਾ ਰੋਣ ਦੀ ਆਵਾਜ਼ ਸੁਣਦੀ ਰਹੀ।
ਮਰਦਾਨਿਆਂ, ਉਹਨਾਂ ਦੇ ਜਿਹੜੇ ਅੱਥਰੂ ਆ ਨਾ, ਉਹਨਾਂ ਦੇ ਦੁੱਖ ਭਰੇ ਅੱਥਰੂ ਮੇਰੇ ਸੀਨੇ ਤੋਂ ਲੰਘੇ ਨੇ। ਉਹਨਾਂ ਦੀਆਂ ਰੋਣ ਦੀਆਂ ਆਵਾਜ਼ਾਂ ਜਿਹੜੀਆਂ ਨਾ ਮੇਰੇ ਕੰਨਾਂ 'ਚ ਗੂੰਜਦੀਆਂ ਰਹੀਆਂ, ਮੈਂ ਉਹਨਾਂ ਨੂੰ ਬਚਾਉਣਾ ਹੈ। ਦੋ ਘੋੜੇ ਕੀਮਤ ਪਾ ਕੇ ਕੋਈ ਸਤਿਗੁਰੂ ਜੀ ਨੂੰ ਖਰੀਦ ਕੇ ਲੈ ਗਿਆ। ਦੇਖੋ ਕਿੱਡੀ ਵੱਡੀ ਗੱਲ ਹੈ, ਦੀਨ ਦੁਨੀ ਦੇ ਪਾਤਸ਼ਾਹ ਆਪਣੇ ਸੇਵਕਾਂ ਨੂੰ ਜਾਂ ਕਿਸੇ ਦੁਖੀ ਲੋਕਾਂ ਨੂੰ ਬਚਾਉਣ ਵਾਸਤੇ ਆਪਣਾ ਆਪ ਹੀ ਵੇਚ ਦਿੱਤਾ। ਉਹ ਖਰੀਦ ਕੇ ਲਿਜਾ ਕੇ ਉਹਨੇ ਕੈਦਖਾਨੇ 'ਚ ਸਤਿਗੁਰੂ ਜੀ ਨੂੰ ਵੀ ਬੰਦ ਕਰ ਦਿੱਤਾ। ਬਹੁਤ ਸਾਰੇ ਲੋਕ ਉੱਥੇ ਤੜਪ ਰਹੇ ਹੈ, ਭੁੱਖੇ ਪਿਆਸੇ ਨੇ ਔਰ ਆਪਣੀ ਮਰਜ਼ੀ ਨਾਲ ਉਹਨਾਂ ਤੋਂ ਕੰਮ ਲਿਆ ਜਾਂਦਾ ਹੈ, ਜਦੋਂ ਮਰਜ਼ੀ ਅੱਗੇ ਕਿਸੇ ਨੂੰ ਵੇਚ ਦਿੱਤੇ ਜਾਂਦੇ ਨੇ। ਸਤਿਗੁਰੂ ਜੀ ਨੂੰ ਉਹ ਰੇਲਖੰਡ ਦਾ ਜਿਹੜਾ ਮਾਲਕ ਸੀ ਉਹ ਕਹਿਣ ਲੱਗਿਆ ਵੀ ਕੱਲ੍ਹ ਤੋਂ ਤੇਰੀ ਡਿਊਟੀ ਹੈ, ਤੂੰ ਸਵੇਰੇ ਨਾਲ ਦੇ ਘਰ ਤੋਂ ਪਾਣੀ ਦੀ ਗਾਗਰ ਭਰ ਕੇ ਲਿਆਉਣੀ, ਮੈਨੂੰ ਇਸ਼ਨਾਨ ਕਰਾਉਣਾ ਹੈ, ਉਹ ਤੋਂ ਬਾਅਦ ਅਗਲੇ ਕੰਮ ਤੈਨੂੰ ਫੇਰ ਦੱਸਾਂਗਾ। ਅੱਜ ਸਵੇਰੇ ਕਹਿਣ ਲੱਗਾ, ਲਿਆ ਵੀ ਗਾਗਰ ਭਰ ਕੇ ਲਿਆ ਪਾਣੀ। ਸਤਿਗੁਰੂ ਜੀ ਗਏ ਤੇ ਵਾਪਸ ਆ ਗਏ। ਕਹਿਣ ਲੱਗੇ ਉੱਥੇ ਤਾਂ ਪਾਣੀ ਹੈ ਨਹੀਂ। ਦੂਸਰੇ ਘਰ ਵਿੱਚ ਗਏ, ਕਹਿਣ ਲੱਗੇ ਉੱਥੇ ਵੀ ਪਾਣੀ ਹੈ ਨਹੀਂ। ਸਾਰੇ ਘਰਾਂ 'ਚ ਕਹਿਣ ਲੱਗੇ ਉਹ ਤੀਸਰੇ ਘਰ ਚੋਂ ਲਿਆ, ਬਾਹਰ ਤੋਂ ਨਦੀ ਵਗ ਰਹੀ ਉੱਥੋਂ ਭਰ ਲਿਆ, ਪਾਣੀ ਕਿਤੇ ਵੀ ਨਾ। ਹੁਣ ਉਹ ਜਿਹੜਾ ਰੋਹੇਲਖੰਡੀਆ ਸੀ ਬੜਾ ਹੈਰਾਨ ਹੋਇਆ। ਉਹ ਕਹਿਣ ਲੱਗਾ ਨਦੀਆਂ ਵਗਦੀਆਂ ਸੀ, ਘਰ ਘਰ ਪਾਣੀ ਸੀ, ਅੱਜ ਕੀ ਕਾਰਨ ਹੋ ਗਿਆ ਵੀ ਪਾਣੀ ਬਿਲਕੁਲ ਪਾਣੀ ਸੁੱਕ ਗਿਆ ਸਾਰੇ ਪਾਸੇ। ਜਦੋਂ ਉਹਨੇ ਇੱਕਦਮ ਸਤਿਗੁਰੂ ਜੀ ਦੇ ਚਿਹਰੇ ਵੱਲ ਤੱਕਿਆ ਨਾ, ਤੇ ਸਤਿਗੁਰੂ ਜੀ ਦੇ ਚਿਹਰੇ ਤੋਂ ਰੂਹਾਨੀਅਤ ਚਮਕੀ, ਇੰਨੀ ਰੋਸ਼ਨੀ ਚਮਕ ਰਹੀ ਹੈ। ਉਹ ਰੋਹੇਲਖੰਡੀਆ ਸਤਿਗੁਰੂ ਜੀ ਦੇ ਚਰਨਾਂ 'ਚ ਡਿੱਗ ਪਿਆ। ਘਰ ਵਾਲੀ ਨੂੰ ਕਹਿਣ ਲੱਗਿਆ, ਇਹ ਤੇ ਕੋਈ ਪੈਗੰਬਰ ਹੈ, ਇਹਦੇ ਤੇ ਇਹਦੇ ਹਨੇਰੇ ਦੇ ਵਿੱਚ ਇਹਦਾ ਜਿਹੜਾ ਚਿਹਰਾ ਐਂ ਚਮਕ ਰਿਹਾ, ਮੈਂ ਬਹੁਤ ਸਾਰੇ ਗੁਲਾਮ ਅੱਗੇ ਫੜ ਕੇ ਲਿਆਂਦੇ ਖਰੀਦੇ ਨਾ, ਪਰ ਇਹਦਾ ਜਿਹੜਾ ਚਿਹਰਾ ਨਾ ਉਹ ਦੱਸ ਰਿਹਾ ਵੀ ਇਹ ਕੋਈ ਆਮ ਬੰਦਾ ਨਹੀਂ। ਚਰਨਾਂ 'ਚ ਢਹਿ ਪਿਆ, ਕਹਿਣ ਲੱਗਾ ਇੱਕ ਮੈਨੂੰ ਦੱਸੋ ਵੀ ਮੈਥੋਂ ਕੀ ਗਲਤੀ ਹੋਈ ਹੈ। ਸਤਿਗੁਰੂ ਜੀ ਕਹਿਣ ਲੱਗੇ ਬਹੁਤ ਵੱਡੀ ਗਲਤੀ ਹੋਈ ਤੇਥੋਂ। ਆਹ ਜਿਹੜੇ ਤੂੰ ਕੈਦ 'ਚ ਰੱਖਿਆ ਨਾ ਲੋਕਾਂ ਨੂੰ, ਇਹ ਪਰਮੇਸ਼ਰ ਦੀ ਅੰਸ਼ ਹੈ, ਇਹ ਜੀਵਾਂ ਦੇ ਅੰਦਰ ਪਰਮੇਸ਼ਰ ਵਸਦਾ ਹੈ। ਤੂੰ ਇਹਨਾਂ ਨੂੰ ਖਰੀਦ ਕੇ ਲਿਆ ਕੇ ਭੁੱਖੇ ਤਿਹਾਏ ਰੱਖ ਕੇ ਤੇ ਇਹਨਾਂ ਨੂੰ ਤੰਗ ਕਰ ਰਿਹਾ, ਫਿਰ ਇਹਨਾਂ ਨੂੰ ਵੇਚ ਕੇ ਤੂੰ ਆਪਣਾ ਗੁਜ਼ਾਰਾ ਚਲਾ ਰਿਹਾ ਘਰ ਦਾ। ਕਹਿਣ ਲੱਗਾ ਜੀ ਦੱਸੋ ਕੀ ਕਰਨਾ ਚਾਹੀਦਾ ਮੈਨੂੰ, ਤੁਸੀਂ ਕਿਰਪਾ ਕਰੋ ਮੇਰੇ ਸ਼ਹਿਰ 'ਚ ਪਾਣੀ ਆ ਜਾਵੇ, ਲੋਕ ਮਰ ਜਾਣਗੇ, ਤੁਸੀਂ ਕਿਰਪਾ ਕਰੋ ਮੈਨੂੰ ਦੱਸੋ ਮੈਂ ਕੀ ਕਰਾਂ। ਸਤਿਗੁਰੂ ਜੀ ਕਹਿਣ ਲੱਗੇ ਆਜ਼ਾਦ ਕਰ ਦੇ ਇਹਨਾਂ ਸਾਰਿਆਂ ਨੂੰ। ਅੱਜ ਤੋਂ ਬਾਅਦ ਤੂੰ ਗੁਲਾਮ ਨਹੀਂ ਖਰੀਦਣਾ, ਆਪਣੇ ਆਪ ਨੂੰ ਗੁਲਾਮ ਬਣ ਕੇ ਪਰਮੇਸ਼ਰ ਦਾ ਭਗਤੀ ਕਰ।
ਗੁਰਬਾਣੀ ਦੇ ਵਿੱਚ ਵੀ ਸਤਿਗੁਰੂ ਜੀ ਨੇ ਕਿਹਾ ਵੀ ਜੇ ਅਸੀਂ ਉਹਦੇ ਅੱਗੇ ਇੱਕ ਨਿਮਾਣੇ ਬਣ ਕੇ ਕਹਾਂਗੇ ਨਾ, ਪਾਤਸ਼ਾਹ ਤੁਸੀਂ ਕਿਰਪਾ ਕਰੋ, ਮੈਂ ਤੇ ਆਪ ਇੱਕ ਤੁਹਾਡਾ ਬੰਦਾ ਹੈ, ਗਰੀਬ ਬੰਦਾ ਹੈ, ਮੈਂ ਤੇ ਭਟਕਣ ਵਾਲਾ ਬੰਦਾ ਹੈ, ਤੁਸੀਂ ਮੇਰੇ ਤੇ ਕਿਰਪਾ ਕਰੋ ਪਾਤਸ਼ਾਹ ਜੀ, ਮੈਨੂੰ ਸੋਝੀ ਬਖਸ਼ੋ। ਤੇ ਸਤਿਗੁਰੂ ਕਿਰਪਾ ਕਰਨਗੇ। ਸਤਿਗੁਰੂ ਜੀ ਕਹਿੰਦੇ ਆਜ਼ਾਦ ਕਰ ਦੇ। ਸਤ ਵਚਨ ਕਹਿ ਕੇ ਜੇਲ੍ਹ ਦੇ ਦਰਵਾਜ਼ੇ ਖੋਲ੍ਹ ਤੇ ਕਹਿੰਦਾ ਵੀ ਜਾਓ ਜਿਹੜੇ ਪਾਸੇ ਤੁਸੀਂ ਜਾਣਾ ਚਾਹ ਸਕਦੇ। ਦੂਸਰੀ ਗੱਲ ਸਤਿਗੁਰੂ ਜੀ ਕਹਿੰਦੇ ਜਿੰਨਾ ਪੈਸਾ ਤੂੰ ਗੁਲਾਮ ਵੇਚ ਕੇ ਖਰੀਦਿਆ ਨਾ, ਇਕੱਠਾ ਕੀਤਾ ਹੈ, ਉਹ ਗਰੀਬਾਂ 'ਚ ਵੰਡ ਦੇ। ਉਹਨੇ ਸਾਰਾ ਪੈਸਾ ਗਰੀਬਾਂ ਵਿੱਚ ਵੰਡ ਦਿੱਤਾ। ਕਹਿਣ ਲੱਗਾ ਹੁਣ ਪਾਤਸ਼ਾਹ ਹੁਕਮ ਕਰੋ। ਕਹਿਣ ਲੱਗੇ ਹੁਣ ਤੂੰ ਇਉਂ ਕਰ, ਆਪ ਜਪਿਆ ਕਰ ਪਰਮੇਸ਼ਰ ਦਾ ਨਾਮ ਤੇ ਆਪਣੇ ਨਾਲ ਦਿਆਂ ਨੂੰ ਨਾਮ ਜਪਾਇਆ ਕਰ। ਆਪਣੇ ਸ਼ਹਿਰ ਦੇ ਵਿੱਚੋਂ ਨਾ ਆਹ ਜਿਹੜਾ ਗੁਲਾਮ ਵੇਚਣ ਤੇ ਖਰੀਦਣ ਵਾਲਾ ਕੰਮ ਖਤਮ ਕਰ ਦੇ। ਸ- ਉਦੋਂ ਤੋਂ ਗੁਲਾਮ ਖਰੀਦਣ ਦਾ ਕੰਮ ਖਤਮ ਹੋ ਗਿਆ। ਇਸ ਤਰ੍ਹਾਂ ਸਤਿਗੁਰੂ ਆਪਣੇ ਯਾਦ ਕਰਨ ਵਾਲੇ ਨੂੰ, ਕਿਸੇ ਸਿੱਖ ਸਿੱਖ ਨੂੰ, ਕਿਸੇ ਦੁਖੀ ਨੂੰ ਆਪ ਚੱਲ ਕੇ ਜਾ ਕੇ ਸਤਿਗੁਰੂ ਪਾਤਸ਼ਾਹ ਜੀ ਨੇ ਆਪਣਾ ਜੇਲ੍ਹਾਂ ਵੀ ਦੇਖੀਆਂ। ਹੁਣ ਜਦੋਂ ਆਵਾਜ਼ ਬੁਲੰਦ ਕੀਤੀ ਤੇ ਉਦੋਂ ਸਤਿਗੁਰੂ ਪਾਤਸ਼ਾਹ ਜੀ ਨੂੰ ਜੇਲ੍ਹਾਂ 'ਚ ਚੱਕੀਆਂ ਵੀ ਪੀਹਣੀਆਂ ਪਈਆਂ, ਪਰ ਚੱਕੀਆਂ ਪੀਹਣ ਤੋਂ ਬਾਅਦ ਜਿਹੜੇ ਦੁਖੀ ਲੋਕ ਬੈਠੇ ਸਨ ਉਹਨਾਂ ਨੂੰ ਆਜ਼ਾਦ ਕਰਾ ਕੇ ਆਪ ਬਾਹਰ ਆਏ। ਤੇ ਅੱਜ ਜਦੋਂ ਤਖਤ ਤੇ ਬਿਠਾਇਆ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ, ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿਣ ਲੱਗੇ ਸਾਰੇ ਪਰਿਵਾਰ ਨੂੰ ਤੇ ਜਿੰਨੇ ਗੁਰਸਿੱਖ ਬੈਠੇ ਸੀ, ਪਾਓ ਪੈਰੀਂ ਨਮਸਕਾਰ ਕਰੋ ਗੁਰੂ ਰਾਮਦਾਸ ਜੀ ਨੂੰ। ਮੋਰੀ ਪੁੱਤ ਸਨਮੁਖ ਰਾਮਦਾਸੇ ਪੈਰੀ ਪਾਏ ਜੀਉ, ਸਭ ਪਵੇ ਪੈਰੀ ਸਤਿਗੁਰੂ ਕੇ, ਜਿੱਥੇ ਗੁਰੂ ਆਪ ਰੱਖਿਆ ਸਾਰੇ ਆ ਕੇ ਝੁਕੇ। ਕੋਈ ਕਰ ਬਖੀਲੀ ਨਿਵੈ ਨਾਹੀ। ਫਿਰ ਸਤਿਗੁਰ ਆਉਣ ਵਾਲਾ ਜੇ ਕੋਈ ਵਿਰੋਧ ਕਰਦਾ ਸੀ ਨਾ ਕਿ ਇਹ ਤਾਂ ਸੇਵਕ ਹੈ ਤੇ ਅਸੀਂ ਇਹਦੇ ਪੈਰਾਂ 'ਚ ਕਿਉਂ ਨਿਵੀਏ, ਫਿਰ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕਿਹਾ ਜਿਹੜਾ ਨਿਭੂਗਾ ਜੀਵਨ ਉਹਦਾ ਹੀ ਮੁਕਤ ਹੋਣਾ ਹੈ। ਕਿੱਥੇ ਘੁੰਗਣੀਆਂ ਵੇਚਣ ਵਾਲੇ ਨੂੰ, ਨਥਾਵੇ ਨੂੰ ਮਾਨ ਬਖਸ਼ਿਆ, ਕਿਉਂਕਿ ਸਤਿਗੁਰੂ ਜੀ ਨੇ ਕਿਹਾ ਸੀ ਨਿਮਾਣਿਆਂ ਦਾ ਮਾਣ, ਨਿਤਾਣਿਆਂ ਦਾ ਤਾਣ, ਨੀ ਓਟਿਆਂ ਦੀ ਓਟ, ਨੇ ਆਸਰਿਆਂ ਦੇ ਆਸਰੇ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ। ਐਡੀ ਕਿਰਪਾ ਕੀਤੀ ਸਤਿਗੁਰੂ ਜੀ ਨੇ। ਇੱਕੋ ਹੀ ਗੱਲ ਕਹੀ ਸੀ, ਕਹਿਣ ਲੱਗੇ ਭਾਈ ਜੇਠਿਆ ਘੁੰਗਣੀਆਂ ਵੇਚਣ ਦੇ ਨਾਲ ਨਾ ਪਰਮੇਸ਼ਰ ਦਾ ਨਾਮ ਜਪਿਆ ਕਰ।
ਕਿਰਪਾ ਦ੍ਰਿਸ਼ਟੀ ਹੋ ਗਈ। ਇਹ ਗੱਲ ਕਹਿ ਦਿੱਤੀ ਕਿ ਜਦੋਂ ਤੂੰ ਘੁੰਗਣੀਆਂ ਵੇਚਦਾ, ਨਾਲ ਨਾਲ ਪਰਮੇਸ਼ਰ ਦੀ ਬੰਦਗੀ ਵੀ ਕਰਿਆ ਕਰ। ਇੱਕ ਦਿਨ ਫੇਰ ਲੰਘੇ, ਕਿਉਂਕਿ ਸਤਿਗੁਰੂ ਜੀ ਦੀ ਮਿਹਰ ਦੀ ਨਜ਼ਰ ਪੈ ਚੁੱਕੀ ਸੀ ਭਾਈ ਜੇਠੇ ਤੇ, ਜੀਵਨ ਬਦਲ ਰਿਹਾ ਸੀ। ਕਹਿਣ ਲੱਗੇ, ਭਾਈ ਜੇਠਿਆ, ਸਿਮਰਨ ਕਰਦਾ ਹੁੰਦਾ, ਹੁਣ ਘੁੰਗਣੀਆਂ ਵੇਚਦੇ ਕੇ ਬਾਰ-ਬਾਰ ਕਹਿ ਰਹੇ ਨੇ, ਲੈ ਲਓ ਭਾਈ ਘੁੰਗਣੀਆਂ, ਰਾਮ ਬਣਾਈਆਂ ਘੁੰਗਣੀਆਂ, ਰਾਮ ਬਕਾਈਆਂ ਘੁੰਗਣੀਆਂ। ਕਹਿਣ ਲੱਗੇ, ਹੁਣ ਸੇਵਾ ਵੀ ਕਰਿਆ ਕਰ। ਅੱਧਾ ਦਿਨ ਘੁੰਗਣੀਆਂ ਵੇਚਦੇ ਸੀ, ਉਦੋਂ ਪਰਮੇਸ਼ਰ ਦਾ ਨਾਮ ਜਪਦੇ ਸੀ ਨਾਲ। ਅੱਧੇ ਦਿਨ ਤੋਂ ਬਾਅਦ ਜਿਹੜੀਆਂ ਰਹਿ ਜਾਂਦੀਆਂ ਘੁੰਗਣੀਆਂ ਸੰਗਤਾਂ 'ਚ ਵੰਡ ਦਿੰਦੇ ਤੇ ਆਪ ਸੇਵਾ 'ਚ ਜੁਟ ਜਾਂਦੇ। ਐਸੀ ਬਖਸ਼ਿਸ਼ ਹੋਈ ਕਿ ਅੱਜ ਉਹਨਾਂ ਦੇ ਉਸ ਪਵਿੱਤਰ ਸਥਾਨ ਤੇ ਲੱਖਾਂ ਰੁਪਈਆਂ ਦੇ ਚੰਦੋਏ ਚੜ੍ਹਦੇ, ਰੁਮਾਲੇ ਚੜ੍ਹਦੇ। ਜਿੱਥੇ ਲੋਕ ਕਹਿੰਦੇ ਸੀ ਨਾ, ਇਹਨੂੰ ਕੱਪੜਾ ਲੀੜਾ ਕੌਣ ਦੇਊਗਾ ਭਾਈ ਜੇਠੇ ਨੂੰ, ਇਹਦਾ ਮਾਂ ਪਿਓ ਮਰ ਚੁੱਕਿਆ ਹੈ, ਇਹਦੀ ਸੰਭਾਲ ਕੌਣ ਕਰੂਗਾ, ਅੱਜ ਲੱਖਾਂ ਰੁਪਈਆਂ ਦੇ ਰੁਮਾਲੇ ਤੇ ਚੰਦੋਏ ਚੜ੍ਹਦੇ ਨੇ ਉੱਥੇ। ਜਿੱਥੇ ਕਹਿੰਦੇ ਸੀ ਇਹਨੂੰ ਰੋਟੀ ਕੌਣ ਦੇਵੇਗਾ, ਅੱਜ ਉਹ ਗੁਰੂ ਰਾਮਦਾਸ ਪਾਤਸ਼ਾਹ ਜੀ ਲੰਗਰਾਂ ਚੋਂ ਲੱਖਾਂ ਲੋਕ ਛਕ ਛਕ ਕੇ ਜਾ ਰਹੇ। ਇਹ ਬਖਸ਼ਿਸ਼ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕੀਤੀ, ਕਿਉਂਕਿ ਚੰਗੀ ਸੰਗਤ ਵਿੱਚੋਂ ਕੁਛ ਮਿਲਦਾ ਹੈ। ਤੇ ਅੱਜ ਪਾਤਸ਼ਾਹ ਜੀ ਕਹਿੰਦੇ, ਤੂੰ ਮਨੁੱਖ ਨਾਮ ਜਪਣ ਵਾਲੇ ਦੀ ਸੰਗਤ 'ਚ ਬੈਠਿਆ ਕਰ ਤੇ ਸੰਗਤ 'ਚ ਬੈਠ ਕੇ ਨਾ ਬੰਦਗੀ ਕਰਿਆ ਕਰ, ਫਿਰ ਜਿਹੜੀ ਤੇਰੇ ਮਨ ਦੀ ਭਾਵਨਾ ਹੋਈ ਨਾ, ਉਹ ਸਤਿਗੁਰੂ ਪੂਰੀ ਕਰ ਦੇਣਗੇ। ਆਓ ਅੱਜ ਦਾ ਆਪਾਂ ਹੁਕਮ ਸਰਵਣ ਕਰਨਾ ਹੈ। ਇੱਕ ਵਾਰ ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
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 ਰਾਗ ਬੈਰਾੜੀ ਮਹੱਲਾ ਪੰਜਵਾਂ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੱਜ ਦਾ ਜੋ ਹੁਕਮ ਦਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਇਹ ਸ਼ਬਦ ਬੈਰਾੜੀ ਰਾਗ ਦਾ ਸ਼ਬਦ ਹੈ। ਤੇ ਪੰਜਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਉਹਨਾਂ ਦੇ ਰਸਨਾ 'ਚੋਂ ਉਚਾਰਨ ਹੋਇਆ। ਸਤਿਗੁਰੂ ਜੀ ਨੇ ਪਹਿਲੇ ਘਰ ਵਿੱਚ ਗਾਉਣ ਦਾ ਹੁਕਮ ਕੀਤਾ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਇਹ ਸਾਰਾ ਉਸ ਦਾ ਪਸਾਰਾ ਹੈ, ਉਹ ਸਦਾ ਰਹਿਣ ਵਾਲਾ ਤੇ ਗੁਰੂ ਦੀ ਕਿਰਪਾ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ। ਹੁਣ ਹੁਕਮਨਾਮਾ ਆਰੰਭ ਹੁੰਦਾ ਜੀ। ਸੰਤ ਜਨਾ ਮਿਲ ਹਰਿ ਜਸ ਗਾਇਓ। ਸਤਿਗੁਰੂ ਜੀ ਕਹਿੰਦੇ, ਜਿਨ੍ਹਾਂ ਨੇ ਸਤ ਸੰਗਤ ਵਿੱਚ ਸਿਮਰਨ ਬੰਦਗੀ ਕਰਨ ਵਾਲਿਆਂ ਵਿੱਚ ਬੈਠ ਕੇ, ਗੁਰੂ ਦੀ ਗੋਦ ਵਿੱਚ ਬੈਠ ਕੇ, ਕਿਉਂਕਿ ਜਿੱਥੇ ਸੰਤ ਸ਼ਬਦ ਆਉਂਦਾ ਨਾ, ਜ਼ਿਆਦਾਤਰ ਸਤਿਗੁਰੂ ਪ੍ਰਤੀ ਵਰਤਿਆ ਗਿਆ।
ਕਿਉਂਕਿ ਉਸ ਸਮੇਂ ਆਹ ਡੇਰੇਦਾਰ ਇਹੋ ਜਿਹੇ ਸੰਤ ਤਾਂ ਘੱਟ ਹੀ ਸੀ, ਤੇ ਸਤਿਗੁਰੂ ਜੀ ਨੇ ਅਸਲੀ ਸੰਤ ਗੁਰੂ ਸਾਹਿਬ ਨੂੰ ਮੰਨ ਕੇ ਕਿਹਾ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਗੋਦ ਵਿੱਚ ਬੈਠ ਕੇ ਨਾ, ਸਤਸੰਗਤ ਵਿੱਚ ਬੈਠ ਕੇ ਪਰਮੇਸ਼ਰ ਦੀ ਬੰਦਗੀ ਕੀਤੀ ਹੈ, ਕੋਟ ਜਨਮ ਕੇ ਦੁੱਖ ਗਵਾਇਓ। ਕੋਟ ਹੁੰਦਾ ਕਰੋੜਾਂ, ਕਰੋੜਾਂ ਜਨਮਾਂ ਦੇ ਦੁੱਖ ਕਲੇਸ਼ ਉਹਨਾਂ ਦੇ ਕੱਟੇ ਗਏ। ਜਿਨ੍ਹਾਂ ਨੇ ਸੰਗਤ ਵਿੱਚ ਬੈਠ ਕੇ ਬੰਦਗੀ ਕੀਤੀ ਨਾ, ਤੇ ਕਰੋੜਾਂ ਜਨਮਾਂ ਦੇ ਪਾਪ ਦੀ ਜਿਹੜੀ ਮੈਲ ਲੱਗੀ ਸੀ ਉਹ ਲੱਥ ਗਈ। ਰਹਾਉ ਜੋ ਚਾਹਤ ਸੋਈ ਮਨ ਪਾਇਓ। ਫਿਰ ਜਿਹੜੀ ਮਨ ਦੀ ਚਾਹਨਾ ਸੀ ਨਾ, ਮਨ ਦੀ ਇੱਛਾ ਸੀ, ਉਹ ਸਤਿਗੁਰੂ ਨੇ ਕਿਰਪਾ ਕਰਕੇ ਪੂਰੀ ਕਰ ਦਿੱਤੀ। ਕਰ ਕਿਰਪਾ ਹਰ ਨਾਮ ਦਵਾਇਓ। ਕਿਰਪਾ ਕਰਕੇ ਆਪਣੇ ਸਿੱਖ ਦੀ ਝੋਲੀ ਵਿੱਚ, ਸਤਸੰਗਤ ਕਰਨ ਵਾਲੇ ਦੀ ਝੋਲੀ ਵਿੱਚ ਸਤਿਗੁਰੂ ਨੇ ਨਾਮ ਦੀ ਦਾਤ ਪਾਈ ਹੈ। ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ, ਸਤਿਗੁਰ ਸਿੱਖ ਕੋ ਨਾਮ ਧਨ ਦੇ। ਭਾਵੇਂ ਸਿੱਖ ਕੁਛ ਹੋਰ ਮੰਗ ਰਿਹਾ, ਉਹ ਦੁਨਿਆਵੀ ਪਦਾਰਥਾਂ ਦੀ ਮੰਗ ਕਰ ਰਿਹਾ, ਉਹ ਪੁੱਤਰ ਦੀ ਮੰਗ ਕਰ ਰਿਹਾ, ਉਹ ਧਨ ਦੌਲਤ ਦੀ ਮੰਗ ਕਰ ਰਿਹਾ, ਗੱਡੀਆਂ ਮੋਟਰਾਂ ਦੀ ਮੰਗ ਕਰ ਰਿਹਾ, ਜਾਇਦਾਦ ਮੰਗ ਰਿਹਾ, ਪਰ ਸਤਿਗੁਰੂ ਪਾਤਸ਼ਾਹ ਜੀ ਉਹਦੇ ਨਾਲ ਨਾਲ ਨਾ ਉਹਨੂੰ ਇੱਕ ਖੁਸ਼ੀ ਹੋਰ ਦਿੰਦੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ, ਗੁਰੂ ਕਾ ਸਿੱਖ ਵੱਡੇ ਭਾਗਾਂ ਵਾਲਾ ਹੈ। ਸਤਿਗੁਰੂ ਤੁਰ ਉੱਠ ਕੇ ਕਹਿੰਦੇ, ਭਾਈ ਜੇ ਬਾਕੀ ਚੀਜ਼ਾਂ ਵੀ ਲਿਜਾਣੀਆਂ ਨਾ, ਨਾਲ ਆ ਝੋਲੀ ਕਰ, ਤੇਰੀ ਝੋਲੀ 'ਚ ਨਾਮ ਦੀ ਦਾਤ ਵੀ ਪਾ ਦਈਏ। ਪੁਰਾਣੇ ਸਮੇਂ 'ਚ ਨਾ ਜਦੋਂ ਦੁਕਾਨਾਂ 'ਤੇ ਜਾਂਦੇ ਸੀ, ਦੁਕਾਨਦਾਰ ਸੌਦਾ ਦੇ ਕੇ ਨਾ ਰੂੰਗਾ ਦਿੰਦਾ ਹੁੰਦਾ ਸੀ। ਜਿਨ੍ਹਾਂ ਨੇ ਕਿਤੇ ਪੁਰਾਣੇ ਸਮੇਂ 'ਚ ਦੁਕਾਨਾਂ 'ਤੇ ਗਏ ਆ, ਹੱਟੀਆਂ 'ਤੇ, ਉਹਨਾਂ ਨੂੰ ਪਤਾ ਹੈ, ਰੂੰਗਾ ਦਿੰਦਾ ਹੁੰਦਾ ਸੀ ਥੋੜ੍ਹਾ ਜਿਹਾ। ਉਹ ਲਾਲਚ ਦਿੰਦਾ ਸੀ ਵੀ ਭਾਈ ਇਸ ਪਾਸੇ ਆ। ਅਤੇ ਸਤਿਗੁਰੂ ਸਿੱਖ ਨੂੰ ਨਾ ਜਿਹੜੀਆਂ ਚੀਜ਼ਾਂ ਮੰਗੀਆਂ ਉਹ ਤਾਂ ਦੇਣੀਆਂ ਦੇਣੀਆਂ, ਨਾਲ ਸਤਿਗੁਰੂ ਜੀ ਕਹਿੰਦੇ ਭਾਈ ਨਾਮ ਧਨ ਵੀ ਲੈ ਜਾ ਨਾਲ, ਆਹ ਵੀ ਤੇਰੇ ਕੰਮ ਆਊਗਾ। ਕਿਉਂਕਿ ਸਤਿਗੁਰੂ ਆਪਣੇ ਸਿੱਖ ਦਾ ਜੀਵਨ ਸਫਲਾ ਕਰਨ ਵਾਸਤੇ ਹਰ ਇੱਕ ਯਤਨ ਕਰਦੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ। ਕਿਉਂਕਿ ਸੁਖਮਨੀ ਸਾਹਿਬ ਦੇ ਅੰਦਰ ਇੱਕ ਪੰਕਤੀ ਆਉਂਦੀ ਹੈ, ਸਰਬ ਰੋਗ ਕਾ ਔਖਦ ਨਾਮ। ਕਹਿੰਦੇ ਕੋਈ ਇੱਕ ਦਵਾਈ ਡਾਕਟਰ ਦਿੰਦਾ ਨਾ, ਇੱਕ ਰੋਗ ਵਾਸਤੇ ਹੋ ਸਕਦੀ ਹੈ, ਪਰ ਸਤਿਗੁਰੂ ਆਪਣੇ ਸਿੱਖ ਨੂੰ ਇਹੋ ਜਿਹੀ ਦਵਾਈ ਦਿੰਦੇ ਆ, ਕਹਿੰਦੇ ਤੈਨੂੰ ਜਮਾਂ ਹੀ ਜੀਵਨ ਤੇਰਾ ਅਰੋਗ ਕਰ ਦੇਣਾ, ਕੋਈ ਕਿਸੇ ਕਿਸਮ ਦਾ ਤੈਨੂੰ ਰੋਗ ਨਾ ਹੋਵੇ, ਤੇਰਾ ਜੀਵਨ ਜਿਹੜਾ ਨਾ ਅਰੋਗੀ ਜੀਵਨ ਹੋਵੇਗਾ। ਇਹੋ ਜਿਹੀ ਦਵਾਈ ਪਰਮੇਸ਼ਰ ਦੀ ਬੰਦਗੀ ਹੈ।
ਹੁਣ ਪਾਤਸ਼ਾਹ ਜੀ ਕਹਿੰਦੇ ਕਰ ਕਿਰਪਾ ਹਰ ਨਾਮ ਦਵਾਇਓ, ਕਿਰਪਾ ਕਰਕੇ ਉਹਦੀ ਝੋਲੀ ਦੇ ਵਿੱਚ ਨਾ ਨਾਮ ਦੀ ਦਾਤ ਪਾ ਦਿੱਤੀ। ਸਰਬ ਸੁਖ ਹਰ ਨਾਮ ਵਡਾਈ, ਸਾਰੇ ਸੁੱਖ ਪਰਮੇਸ਼ਰ ਦੀ ਬੰਦਗੀ ਵਿੱਚੋਂ ਪ੍ਰਾਪਤ ਹੋਏ। ਗੁਰ ਪ੍ਰਸਾਦ ਨਾਨਕ ਮਤ ਪਾਈ, ਗੁਰੂ ਦੀ ਕਿਰਪਾ ਹੋਈ ਤਾਂ ਇਸ ਮਤ ਮਿਲੀ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕਿਰਪਾ ਦ੍ਰਿਸ਼ਟੀ ਕੀਤੀ ਤੇ ਜਦੋਂ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਨੂੰ ਕਿਹਾ ਨਾਮ ਜਪਿਆ ਕਰ, ਬੰਦਗੀ ਕਰਿਆ ਕਰ, ਸੇਵਾ ਕਰਿਆ ਕਰੋ ਭਾਈ, ਤੇ ਗੁਰੂ ਦੀ ਜਿਹੜੀ ਕਹੀ ਹੋਈ ਗੱਲ ਉਹ ਪੱਲੇ ਬੰਨ੍ਹ ਲਈ, ਜੀਵਨ ਮੁਕਤ ਹੋ ਗਈ। ਸਤਿਗੁਰੂ ਪਾਤਸ਼ਾਹ ਜੀ, ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਗੁਰੂ ਨੇ ਕਿਰਪਾ ਕੀਤੀ ਮੇਰੇ ਤੇ, ਮੈਨੂੰ ਇਹ ਚੰਗੀ ਮੱਤ ਸਮਝਾ ਦਿੱਤੀ ਕਿ ਸੰਤ ਜਨਾਂ ਦੀ ਸੰਗਤ ਵਿੱਚ, ਨਾਮ ਜਪਣ ਵਾਲਿਆਂ ਦੀ ਸੰਗਤ 'ਚ ਬੈਠ ਕੇ ਬੰਦਗੀ ਕਰਨਾ ਜੀਵਨ ਸਫਲਾ ਹੋ ਜਾਣਾ। ਆਓ ਸਤਿਗੁਰੂ ਨੇ ਕਿਰਪਾ ਕੀਤੀ ਹੈ, ਆਪਾਂ ਅਰਦਾਸ ਬੇਨਤੀ ਕਰਨੀ ਹੈ ਸਤਿਗੁਰੂ ਜੀ ਦੇ ਚਰਨਾਂ 'ਚ, ਪਾਤਸ਼ਾਹ ਕਿਰਪਾ ਕਰੋ, ਕਿਉਂਕਿ ਇਹ ਜਿਹੜੇ ਦਿਨ ਆ ਨਾ ਬਹੁਤ ਵੱਡੇ ਭਾਗਾਂ ਵਾਲੇ ਦਿਨ ਨੇ। ਇਹਨਾਂ ਦਿਨਾਂ 'ਚ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਵਤਾਰ ਹੋਇਆ, ਇਹਨਾਂ ਦਿਨਾਂ 'ਚ ਬਾਬਾ ਬੰਦਾ ਸਿੰਘ ਜੀ ਬਹਾਦਰ ਉਹਨਾਂ ਦਾ ਸ਼ਹੀਦੀ ਦਿਨ ਹੈ, ਇਹਨਾਂ ਦਿਨਾਂ 'ਚ ਹੋਰ ਵੀ ਬੜੇ ਮਹਾਨ ਦਿਹਾੜੇ ਆ ਰਹੇ ਨੇ। ਤੇ ਆਪਾਂ ਜਿੱਥੇ ਗੁਰੂ ਸਾਹਿਬਾਨਾਂ ਨੂੰ ਚੇਤੇ ਕਰਦੇ ਹਾਂ, ਉੱਥੇ ਮਹਾਨ ਸ਼ਹੀਦਾਂ ਨੂੰ ਵੀ ਚੇਤੇ ਕਰਕੇ ਉਹਨਾਂ ਦੀਆਂ ਜੀਵਨੀਆਂ, ਉਹਨਾਂ ਦੇ ਦਿਨ ਬਣਾ ਕੇ ਜੀਵਨੀਆਂ ਪੜ੍ਹ ਸੁਣ ਕੇ ਆਪਣਾ ਜੀਵਨ ਸਫਲਾ ਕਰਨਾ ਹੈ। ਸਤਿਗੁਰੂ ਕਿਰਪਾ ਕਰਨ, ਕਿਉਂਕਿ ਸਤ ਸੰਗਤ ਦੇ ਉਹ ਮਹਾਨ ਵਿਰਸੇ ਨੂੰ ਅਸੀਂ ਸਮਝ ਸਕੀਏ ਤੇ ਸਤ ਸੰਗਤ ਵਿੱਚ ਬੈਠ ਕੇ ਪਰਮੇਸ਼ਰ ਦੀ ਬੰਦਗੀ ਕਰਕੇ ਆਪਣੇ ਮਿਲੇ ਹੋਏ ਜਿੰਨੀ ਦੇਰ ਅਸੀਂ ਬੰਦਗੀ ਕਰਦੇ ਹਾਂ ਓਨੇ ਸਵਾਸ ਸਾਡੇ ਸਫਲੇ ਹੁੰਦੇ ਨੇ। ਆਪਣੇ ਸਵਾਸਾਂ ਨੂੰ ਸਫਲੇ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ।
ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਭ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ।
ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਘਰ ਤਾਂ ਤੇਰੇ ਸਭ ਕੁਛ ਜਿਹ ਦੇਵੇ ਸੋ ਪਾਇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੀ ਸ਼ਬਦ ਘਨੇਰੇ।
ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ ਜਿਸ ਦੀਆਂ ਇਹ ਵਡਿਆਈਆਂ।
ਕਹੇ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੇ।
ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਕਹੇ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀਓ ਸਗਲ ਮਨੋਰਥ ਪੂਰੇ।
ਪਾਰ
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਆਈ
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਭਰਪੂਰੇ।
ਸਤ
ਬਿਨਵੰਤ ਨਾਨਕ ਗੁਰ ਚਰਨ ਲਾਗੇ।
ਵਾਜੇ ਅਨਹਦ ਤੂਰੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।